ਇੰਸਟਾਗ੍ਰਾਮ ਹੋ ਜਾਂਦਾ ਘਰ ਨੂੰ। ਪਨੀਰੀ ਲਾਈ ਜਾਂਦੇ ਆ ਗੰਢਿਆਂ ਦੀ। ਪਨੀਰੀ ਹੁੰਦੀ ਹੈ ਕਿ ਪੰਜੀਰੀ ਹੁੰਦੀ ਹੈ? ਲਓ, ਇੱਕ ਅੰਕਲ ਹੋਰ ਆਏ, ਉਹ ਕਹਿੰਦੇ ਕਿ ਥੋੜਾ ਥੋੜਾ ਹੋਰ ਦੂਰ ਕਰੋ, ਫਿਰ ਦੂਰ ਕਰਤੀ, ਫਿਰ ਕਹਿੰਦੇ ਹੋਰ ਨੇੜੇ ਕਰੋ। ਸਮਝ ਨਹੀਂ ਆ ਰਹੀ, ਕੋਈ ਕਿਵੇਂ ਕਹਿ ਕੇ ਆਂਦਾ, ਕੋਈ ਕਿਵੇਂ ਕਹਿ ਕੇ। ਵਿਹਲਾ ਮੰਮਾ ਬਹਿਣ ਨਹੀਂ ਦਿੰਦੇ ਜਿਹੜਾ ਘਰੇ ਰਹਿ। ਕਿਵੇਂ ਬੱਦਲ ਜੇ ਦੇਖਦੇ ਆ।
हाँ ये आपको भी दिखा रहे हैं, ये देखिए गांव देखो खेड़ा में भारी बर्फबारी।
ਇੱਧਰ ਰਹਿੰਦੇ ਆ।
मारते सारे।
ਆਪਾਂ ਝੂਠ ਨਹੀਂ ਬੋਲਣਾ। ਚਾਹੇ ਵੀਰੇ। ਬੜਾ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਹੈਗੇ 2 ਜਨਵਰੀ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਪਰ ਸਾਡਾ ਨਵਾਂ ਸਾਲ ਖੇਤ 'ਚ ਹੀ ਹੋਊਗਾ। Thank you so ਮੱਚ ਜਿਨ੍ਹਾਂ ਨੇ ਸਾਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਤੇ ਤੁਹਾਨੂੰ ਸਾਰਿਆਂ ਨੂੰ ਵੀ, ਮੇਰੀ YouTube family ਨੂੰ, Instagram family ਨੂੰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਬੋਲ ਕੁਛ, ਤੇਰੀ ਵੀ Instagram family ਆ। ਅੱਜ ਲਾ ਦਾਂਗੇ ਗੰਢੇ ਹੀ।
ਉੱਤੇ ਵੱਟਾਂ ਦੇ ਉੱਤੇ ਇੱਥੇ ਕੰਨੀਆਂ ਤੇ ਨਾ ਪੈਰ ਧਰ ਦੇ।
ਗੰਢਿਆਂ ਦੀ ਪਨੀਰੀ ਲੈ ਕੇ ਆਏ 4 ਕਿਲੋ।
ਇੱਥੇ
ਇਹ 4 ਕਿਲੋ ਹੀ ਹੈ ਇੰਨੀ?
ਹੈ ਉਹ ਵੱਟਾ ਭਰਿਆ ਪਿਆ।
ਕਿੱਥੇ?
ਆ ਬਾਕੀ ਤੋਂ ਪਿਆ ਉਹ ਪਿਆ।
ਟਾਈਮ ਕਿੰਨੇ ਵਜੇ ਤੱਕ ਦਾ ਦਿੰਨੇ ਹੋ ਦਿਹਾੜੀਆਂ ਨੂੰ? ਇੰਸਟਾਗ੍ਰਾਮ ਹੋ ਜਾਂਦਾ ਘਰ ਨੂੰ। ਸਾਈਕਲ ਤੋਰ ਨਹੀਂ ਆਉਂਦੀ ਐ। ਅੱਜ ਪਨੀਰੀ ਲਾਈ ਜਾਂਦੇ ਆ ਗੰਢਿਆਂ ਦੀ। ਪਨੀਰੀ ਹੁੰਦੀ ਹੈ ਕਿ ਪੰਜੀਰੀ ਹੁੰਦੀ ਹੈ?
ਨਹੀਂ,
ਲਿਆਓ ਮੈਨੂੰ ਵੀ ਦਿਓ।
ਉਹ ਪਈ ਚੱਕ ਲਾ ਭਾਵੇਂ ਗਿਣ ਲਈ। ਬਸ ਉਨੀ ਕੁ ਚੱਕੀ ਜਿੰਨੀ ਕੁ ਹੱਥ ਜਾਵੇ।
ਓਕੇ, ਇੰਨੀ ਕੁ ਹੱਥ 'ਚ ਫੜੀ ਰੱਖਾਂ?
ਵੇਖੀ ਐ ਖਵਾਉਣੀ ਆ ਨਾ ਕਰਮ।
ਕਿਵੇਂ?
ਐ ਐ ਹੋਈ ਨਾਲ ਮਿੱਟੀ ਲਾ ਤੀ।
ਓਕੇ, ਕਿੰਨੇ ਕਿੰਨੇ ਕੁ ਵਿੱਥ ਤੇ?
ਬਸ ਇੰਨੀ ਇੰਨੀ ਵਿਸਤੀ ਇੰਨੀ।
ਚਾਰ ਉਂਗਲਾਂ ਦੀ?
ਹਾਂ, ਚਾਰ ਉਂਗਲਾਂ ਤੋਂ ਜ਼ਿਆਦਾ ਹੀ ਹੋਏਗੀ। ਆ ਵੇਖੀ, ਆ ਵੇਖ ਲੈ, ਇੰਨੇ ਵਿੱਚ ਅੰਦਾਜ਼ਾ ਕਰ ਲਿਆ ਕਰ।
ਚਲੋ ਮੈਂ ਠੀਕ ਹੈ। ਕਰਮਨ ਦਾ ਸਹੀ ਦੱਸਦਾ, ਕਰਮਨ ਨੇ ਐਂ ਕਰਨਾ ਹੁੰਦਾ ਜਦੋਂ ਖੇਤ ਆ ਜਾਂਦੀ ਹੈ, ਜਾਂ ਤਾਂ ਉਹ ਧੂਈ ਬਾਲਣ ਲੱਗ ਜਾਂਦੀ ਹੈ ਤੇ ਜਾਂ ਉਹਨੂੰ ਕੋਈ ਕੰਮ ਯਾਦ ਆ ਜਾਂਦਾ ਵੀ ਘਰੇ ਆਹ ਕਰਨ ਵਾਲਾ ਹੈ, ਤੇ ਵਲੌਗ ਉਹਨੇ ਬਣਾਉਣਾ ਨਹੀਂਗਾ, ਬਸ ਊਂ ਹੀ ਹੱਸੀ ਜਾਣਾ ਹੱਸੀ ਜਾਣਾ। ਪਹਿਲਾਂ ਘਰੇ ਕਿਹਾ ਸੀਗਾ ਕਿ ਘਰੇ ਤੂੰ ਰਹਿ ਜਾ ਤੇ ਮੰਮਾ ਨਾਲ ਕੰਮ ਕਰਾ ਦੀ, ਕਹਿੰਦੀ ਨਹੀਂ, ਮੇਰਾ ਤਾਂ ਇਹਨਾਂ ਨੇ ਲਹੂ ਪੀ ਲੈਣਾ, ਕਦੇ ਪੋਚਾ ਲਾ ਦੇ, ਕਦੇ ਝਾੜੂ ਕੱਢ ਦੇ, ਕਦੇ ਭਾਂਡੇ ਮਾਂਜਾ ਦੇ। ਇਸ ਕਰਕੇ ਉਹ ਖੇਤ ਆ ਗਈ ਤੇ ਹੁਣ ਫੇਰ ਪੁੱਠੀ ਘਰੇ ਗਈ ਹੈ ਵੀ ਹੁਣ ਪਨੀਰੀ ਲਾਉਣ ਲੱਗਦੇ ਸੀਗੇ। ਆ ਬੈੱਡ ਦੇ ਇੱਕ ਸਾਈਡ ਤਾਂ ਅਸੀਂ ਆਹ ਸੋਚਿਆ ਗੰਢੇ ਲਾਈਏ, ਦੂਜੇ ਸਾਈਡ ਗੋਭੀ ਤੇ ਵਿਚਾਲੇ ਲਾਵਾਂਗੇ ਟਮਾਟਰ ਦੇ ਬੂਟੇ। ਤੇ ਐਂ ਤੁਹਾਡੀ ਢੂਈ ਬਹੁਤ ਜ਼ਿਆਦਾ ਦੁਖੂਗੀ, ਬਹਿ ਜਾਓ।
ਬੈਠ ਕੇ ਬੱਕਰ ਬਣਾ।
ਮੇਰਾ ਪਹੁੰਚ ਜੂ ਉੱਥੇ।
ਤੇ ਕਰਮਨ ਨੂੰ ਮੰਮਾ ਨੇ ਲੱਗਦਾ ਫੜ ਲਿਆ, ਘਰੇ ਕੰਮ ਕਰਾਈ ਜਾਂਦੀ ਹੋਣੀ ਉਹ। ਵਿਹਲਾ ਮੰਮਾ ਬਹਿਣ ਨਹੀਂ ਦਿੰਦੇ ਜਿਹੜਾ ਘਰੇ ਰਹਿ। ਇਹ ਗੰਢਿਆਂ ਦੀ ਪਹਿਲਾਂ ਅਸੀਂ ਲਾਈ ਜਾਂਦੇ ਸੀਗੇ ਕਿ ਤੇ ਚਾਰ ਚਾਰ ਉਂਗਲਾਂ ਛੱਡ ਕੇ, ਫਿਰ ਜਿਨ੍ਹਾਂ ਦਾ ਲੈ ਕੇ ਆਂਦੀ ਆ ਪਨੀਰੀ, ਉਹ ਕਹਿੰਦੇ ਕਿ ਹੋਰ ਨੇੜੇ ਕਰੋ, ਹੋਰ ਨੇੜੇ ਕਰਤੀ। ਇੱਕ ਜਣਾ ਆਇਆ, ਇੱਕ ਅੰਕਲ ਹੋਰ ਆਏ, ਉਹ ਕਹਿੰਦੇ ਕਿ ਥੋੜਾ ਥੋੜਾ ਹੋਰ ਦੂਰ ਕਰੋ, ਫਿਰ ਦੂਰ ਕਰਤੀ, ਫਿਰ ਕਹਿੰਦੇ ਹੋਰ ਨੇੜੇ ਕਰੋ। ਸਮਝ ਨਹੀਂ ਆ ਰਹੀ ਕੋਈ ਕਿਵੇਂ ਕਹਿ ਕੇ ਆਂਦਾ, ਕੋਈ ਕਿਵੇਂ ਕਹਿ ਕੇ ਆਂਦਾ, ਪਰ ਅਸੀਂ ਆਪਦੇ ਐਸਟੀਮੇਟ ਨਾਲ ਆਪਦੇ ਹਿਸਾਬ ਨਾਲ ਲਾਤੀ ਜਿਵੇਂ ਸਾਨੂੰ ਸਹੀ ਲੱਗਿਆ। ਗੰਢਿਆਂ ਦੀ ਪਨੀਰੀ ਘੱਟ ਰਹਿ ਗਈ ਤੇ ਹੁਣ ਅਸੀਂ ਉਹ ਢਾਣੀ ਚੱਲੇ ਆ ਪਨੀਰੀ ਲੈਣ। ਕਰਮਨ ਦਾ ਕੋਈ ਅਤਾ ਪਤਾ ਨਹੀਂ ਲੱਗਿਆ ਕਿੱਧਰ ਗਈ ਕਿੱਧਰ। ਬਹਾਨੇ ਖੋਲ ਪਨੀਰੀ ਸ਼ਾਪ ਪਤਾ ਨਹੀਂ ਆ ਇਹਨਾਂ ਨੇ ਲਾਤਾ
ਹੈ
ਮੱਛੀ ਖਾਨਾ ਹੈ ਲਾ ਕੇ ਸੈੱਟ ਦਾ।
ਆ ਰਿਹਾ।
ਅੱਛਾ
ਹਾਂ, ਇੰਨੀ ਦੂਰ ਤਾਂ ਬਸ ਯਾਰ, ਗੰਢੇ ਨਾਲ ਗੰਢਾ ਪਿੜ ਕੇ ਵਾਹ ਜੀ ਵਾਹ,
ਉਹ ਬਾਈ ਮੈਨੂੰ ਕਹਿ ਕੇ ਆਇਆ, ਨੇੜੇ ਕਰ।
ਗੰਢੇ ਨਾਲ ਗੰਢਾ ਪਿੜ ਗਿਆ ਤੇਰੇ ਵਰਗਾ। ਉਹ ਫਿਰ ਮੇਰੇ ਵਾਲੀ ਤਾਂ ਕਿਲੋ ਹੀ ਕੰਮ ਕਰ ਜੂਗੀ। 4 ਕਿਲੋ ਹੁੰਦੀ ਹੈ, ਬਹੁਤ ਨਹੀਂ ਕਿੰਨਾ ਤੇਰਾ ਮੇਰੇ ਕੋਲ ਲੈਣ ਲੱਗੀ ਇੱਕ ਵਾਰ ਯਾਰ।
ਆ ਵੇ ਆ ਤੇਰੇ ਤਾਂ ਇਹਨੇ ਸੰਘਣੇ ਲਾਏ ਆ।
ਹਾਂ, ਤਾਂ ਹੀ ਸਾਨੂੰ ਸੰਘਣੇ ਕਹਿ ਕੇ ਆਏ ਆ।
ਆ ਮਟਰ ਲਾਏ।
6 ਉਂਗਲਾਂ ਤੇ ਲਾਇਆ।
ਹਾਂ,
ਆ ਵੇਖ ਲੈ, 6 ਉਂਗਲਾਂ ਤੇ ਨਹੀਂ ਹੈਗਾ ਯਾਰ।
ਇੰਨਾ ਹੀ ਫਰਕ ਆ ਸਾਡਾ ਚਾਚਾ ਜੀ।
ਇੰਨੀ ਇੰਨੀ ਦੂਰ
ਝੂਠ ਨਹੀਂ ਬੋਲਦਾ ਕਦੇ ਬੰਦਾ, ਬਹੁਤ ਸਹੀ ਆ। ਮੈਨੂੰ ਠੀਕ ਸੀ ਪਹਿਲਾਂ, ਹੁਣ ਤਿਆਰ ਹੋ ਜਾਂਦੀ ਹੈ ਨਾ।
ਹਾਂਜੀ ਠੀਕ ਹੈ। ਤੇ ਇਹਦੇ ਆਸੇ-ਪਾਸੇ ਟਮਾਟਰ ਲਾ ਕੇ ਵਿਚਾਲੇ ਤਾਂ ਕੁਛ ਨਹੀਂ ਲਾਉਂਦੇ?
ਨਹੀਂ, ਇਹਦੇ ਵਿਚਾਲੇ ਕੁਝ ਨਹੀਂ ਲੈਣਾ ਪੁੱਤ। ਟਮਾਟਰ ਨਾ, ਟਮਾਟਰ ਦਾ ਬੂਟਾ ਬਾਹਲਾ ਵੱਡਾ ਬਣਦਾ ਹੈ, ਉਸ ਚ ਨਹੀਂ ਬਸਤੀ।
ਹਾਂਜੀ ਚਾਚਾ ਜੀ, ਇਹਨੂੰ ਇੱਕ ਸਾਈਡ ਕਾਹਤੋਂ ਲਾਇਆ ਤੁਸੀਂ ਟਮਾਟਰ ਦੇ ਬੂਟੇ ਨੂੰ?
ਜਿਹਨੂੰ ਇੱਕ ਸਾਈਡ ਹੀ ਲੱਗਦਾ ਪੁੱਤ। ਹੁਣ ਦੱਸਾਂ ਤੈਨੂੰ ਗੱਲ ਕੀ ਹੋਊਗੀ, ਆਪਾਂ ਕੰਮ ਕੀ ਹੋਊਗਾ।
ਫਿਰ ਆਪਾਂ ਟਮਾਟਰ ਥੋੜੀ ਲਾ ਸਕਾਂਗੇ।
ਲੈ ਤੈਨੂੰ ਦੱਸਣ ਵਾਲੀ ਗੱਲ ਤਾਂ ਦੱਸੀ ਨਹੀਂ।
ਹਾਂਜੀ
ਇਹ ਬੂਟਾ ਹੁਣ ਸਾਈਡ ਤੇ ਹੈ ਨਾ ਇੱਕ ਤੇ, ਇਹ ਵੱਟ ਨੂੰ ਤਿੰਨ ਵਾਰ ਚ ਵੱਢਾਂਗੇ ਅਸੀਂ।
ਹਾਂਜੀ
ਤੇ ਵੱਟ ਟਿੱਡੀ ਚ ਬਣ ਜੂਗੀ।
ਇਹ ਨਹੀਂ, ਵੱਟ ਤਾਂ ਇੰਨੀ ਚੌੜੀ ਰਹੂਗੀ, ਇਹ ਬੂਟਾ ਜਮਾ ਵਿਚਾਲੇ ਆ ਜਾਊਗਾ। ਫਿਰ ਬੂਟੇ ਦਾ ਫਿਲਾਅ ਬੈੱਡ ਦੇ ਜਿਵੇਂ ਇੱਥੇ ਆ, ਇਹ ਬੂਟਾ ਨਾ ਜਿਹੜਾ ਉਹ ਵੱਢ ਕੇ ਲਿਆਵਾਂ ਤੇ ਵਿਚਾਲੇ ਹੋ ਗਿਆ, ਸਮਝ ਲੈ ਇੱਥੇ ਆ ਗਿਆ।
ਹਾਂਜੀ ਠੀਕ ਹੈ।
ਫਿਰ ਇਹਦੇ ਬੂਟੇ ਦਾ ਫਿਲਾਅ ਸਾਰਾ ਬੈੱਡ ਦੇ ਉੱਤੇ ਹੋ ਜਾਊਗਾ, ਪਾਣੀ ਸਾਰਾ ਨਾਲੀਆਂ 'ਚ ਰਹਿ ਜਾਊਗਾ। ਟਮਾਟਰ ਦੇ ਉੱਤੇ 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 ਟਮਾਟਰ ਲੱਗੂਗਾ, ਟਮਾਟਰ ਇੱਕਦਮ ਸੇਫ ਰਹੂਗਾ, ਪਾਣੀ ਨੀ ਲੱਗਦਾ, ਟਮਾਟਰ ਗਲਦਾ ਨਹੀਂ ਫਿਰ। ਆ ਜਾ,
ਇਹ ਵੱਲ ਵਾਲਾ ਨਹੀਂ, ਦੂਜਾ ਹੈ?
ਇਹ ਦੂਜਾ ਵੱਲ ਵਾਲਾ ਪਰਲੇ ਪਾਸੇ, ਵੱਲ ਵਾਲਾ ਤਾਂ ਉੱਤੇ ਚੜਾ ਦਿਆਂਗੇ।
ਵੱਲ ਵਾਲਾ
ਆ ਸ਼ਿਮਲਾ ਮਿਰਚ
ਆ ਸ਼ਿਮਲਾ।
ਕਿਵੇਂ ਬੱਦਲ ਜਿਹੇ ਦੇਖਦੇ ਆ।
हाँ, ये आपको भी दिखा रहे हैं, ये देखिए गांव देखने खेड़ा में भारी बर्फबारी, बर्फ से लदे हुए खेत, जमींदार की सारी, किसानों की सारी मेहनत पर पानी फिरता हुआ।
ਨਾ ਨਾ ਚਾਚਾ, ਹਜੇ ਤਾਂ ਆਪਾਂ ਕੱਢਣਾ ਇਸ ਚੋਂ, ਐਵੇਂ ਪਾਣੀ ਫਿਰ ਗਿਆ।
ਹੂੰ।
ਕਹਿ ਸਕਦੇ ਜਿਹੜੇ ਹੁੰਦੇ ਆ ਮੀਡੀਆ ਵਾਲੇ ਸਾਰੇ ਝੂਠ, ਉਹ ਤਾਂ ਝੂਠ ਹੀ ਮਾਰਦੇ ਆ ਸਾਰੇ ਉਹ।
ਉਹ ਤਾਂ ਊਂ ਹੀ ਬੋਲਦੇ ਰਹਿੰਦੇ ਆ, ਆਪਾਂ ਝੂਠ ਨਹੀਂ ਬੋਲਣਾ।
ਉਹਦੇ ਛੁਰੀਆਂ ਜਿਹੀਆਂ ਲੱਗੀਆਂ ਹੁੰਦੀਆਂ ਤਿੱਖੀਆਂ, ਤੇ ਉਹ ਬੰਦਾ ਨਾ ਟਰੈਕਟਰ ਉਹ ਬਲਦਾ ਪਿੱਛੇ ਲਾ ਕੇ ਉਹਨੂੰ ਐ ਖੇਤ 'ਚ ਘੁਮਾਈ ਜਾਵੇ, ਉਹ ਨਾ ਕਣਕ ਨੂੰ ਥੱਲੇ ਸੁਆ ਦਿੰਦੇ ਆ, ਰਾਸਤਾਂ ਵਾਲੇ ਥੱਲੇ ਨੱਪ ਦਿੰਦੇ ਆ। ਫਿਰ ਉਸ ਤੋਂ ਬਾਅਦ ਨਾ ਫੁਟਾਰਾ ਲੈ ਕੇ ਬਾਹਲੀ ਸੋਹਣੀ ਵੱਢਦੀ ਹੈ ਕਣਕ। ਤੇ ਉਹ ਨਾ YouTube ਵਾਲਾ ਜਿਹਾ ਆ ਕੇ ਥੋੜਾ ਕਹਿੰਦਾ, "ये देखिए, किसान की सारी मेहनत पर पानी फिर गया, इसमें गुलाबी सुंडी आ गई और किसान सारी अपनी खेत तबाह कर रहा है, फसल खराब कर रहा है।" और कहना, "चल बाहर निकल बाहर तू, मैं मेरी फसल ਸੰਭਾਲੀ ਜਾਂਦਾ ਮੈਂ।"
ਸੰਭਾਲੀ ਜਾਂਦਾ। ਉਹੀ ਮਾਰ ਦਿੰਦੇ ਮੀਡੀਆ ਵਾਲੇ। ਗੋਭੀ ਥੋੜਾ ਥੋੜਾ ਫਰਕ ਹੈ ਨਾ। ਉਹ ਦੇਖੋ, ਉਹ ਕਿੱਡੀ ਵੱਡੀ ਹੋ ਗਈ ਆ ਥੋੜੀ, ਫਿਰ ਆ ਛੋਟੀ ਛੋਟੀ ਛੋਟੀ।
ਆ ਦੋ ਦੋ ਤਿੰਨ ਤਿੰਨ ਦਿਨਾਂ ਦਾ ਹੀ ਫਰਕ ਹੈ। ਬਾਹਲਾ ਨਹੀਂ ਆ।
ਹਾਂਜੀ। ਕਿੰਨੇ ਵਜੇ ਗਈ ਸੀਗੀ ਘਰੇ? ਜਿੰਨੇ ਵਜੇ ਮਰਜ਼ੀ ਗਈ, ਭਾਂਡੇ ਧਵਾ ਕੇ ਆਈ। 1 ਵਜੇ ਦੀ ਗਈ, 3:30 ਵਜੇ ਤੱਕ ਭਾਂਡੇ ਧੋਈ ਗਈ। ਕੀ ਸੇਕ ਕੇ ਆਈ ਐ? ਆ ਜਾ, ਅਸੀਂ ਸੇਕਾਉਣੇ ਤੇਰੀ ਢੂਈ ਇੱਥੇ। ਅਬ ਮੈਨੂੰ ਪਹਿਲਾਂ ਹੀ ਪਤਾ ਸੀ, ਜਾਂ ਤਾਂ ਕਰਮਨ ਆਊਗੀ ਧੂਈ ਬਾਲਣ ਵਾਸਤੇ ਤੇ ਜਾਂ ਆਊਗੀ ਠਿੱਠ ਕਰਨ ਵਾਸਤੇ। ਆ ਗਈ ਧੂਈ ਬਾਲਣ ਵਾਸਤੇ। ਲਓ ਵੀ, ਖੇਤ ਆ ਗਈ ਮੈਗੀ, ਭੁੱਖ ਲੱਗ ਗਈ ਸੀ।
ਚਲੋ ਬਾਟੀ ਲਿਆ, ਦੂਜੀਆਂ ਦੋ ਤਾਂ ਸਾਫ਼ ਹੈ।
ਆ ਨਾ ਮੈਨੂੰ ਆਉਂਦੀ ਹੈ ਬਾਟੀ ਮਾਂਜਣੀ ਨਾ।
ਤੂੰ ਮਾਂਜੀ ਹੈ।
ਉੱਥੇ ਜਾਂਦੇ, ਉੱਥੇ ਜਾਂਦੇ ਸੀਗੇ, ਮੈਂ ਰੱਖਤੀ ਵਿੱਚ ਪਾ ਕੇ।
ਕੋਈ ਨਹੀਂ ਰੱਖਿਆ।
ਹੁਣ ਰਹਿ ਗਏ ਦੋ ਤਿੰਨ ਬੈੱਡ ਗੰਢੇ ਲਾਉਣ ਵਾਲੇ ਤੇ ਉਹ ਪਾਪਾ ਦੇ ਮਿੱਤਰ ਪਿਆਰੇ ਤੁਰੇ ਆ ਰਹੇ ਐ। ਸਾਨੂੰ ਦੂਰੋਂ ਪਤਾ ਲੱਗ ਗਿਆ ਸੀ ਕੁਲਵਿੰਦਰ ਤਾਇਆ ਜੀ ਆਈ ਜਾਂਦੇ ਆ। ਹੁਣ ਤਾਂ ਫ੍ਰੀ ਹੈਗੇ ਤਾਇਆ ਜੀ ਨੂੰ ਛੁੱਟੀਆਂ ਮਿਲੀਆਂ ਹੋਈਆਂ। ਕਰਮਨ ਆ ਗਈ ਸੀ ਘਰੋਂ ਤੇ ਅਸੀਂ ਫੜ ਲਈ, ਹੁਣ ਪਨੀਰੀ ਲਵਾ ਰਹੀ ਹੈ। कैसा एक्सपीरियंस रहा है आपका पनीरी लवाने का?
ਉਹ ਟੁੱਟੀ ਜਾਂਦੀ ਹੈ ਮੈਥੋਂ।
ਥੱਪੜੇ ਪੈਣਗੇ। ਪਾਪਾ ਦੇ ਮਿੱਤਰ ਪਿਆਰੇ ਆ ਰਹੇ ਆ।
ਵਿਚਾਲੇ ਇਹਨੇ ਤੇ ਮਟਰ ਹੋਣਗੇ।
ਔਰਲੇ ਸਾਈਡ ਗੋਭੀ।
ਲੈਣਾ ਹੋ ਜਾਣੀ ਆ, ਗੋਭੀ ਹੋ ਜੂਗੀ। ਠੀਕ ਹੈ ਨਾ?
ਕਿਵੇਂ ਲੱਗ ਰਿਹਾ ਤਾਇਆ ਜੀ ਖੇਤ?
ਵਧੀਆ ਹੈ। ਕੰਮ ਲੱਗੇ ਪਏ ਆ।
ਬਾਬਾ ਕਹਿੰਦਾ ਤੇਰੇ ਨਾਲ ਦਿਨ ਤਿਆਰੀ ਕੀਤੀ ਸੀ ਮੈਂ। ਮੌਕੇ ਤੇ ਬੜੇ ਕੰਮ ਆ ਗਿਆ, ਉਹ ਹੀ ਆ ਗਿਆ ਜਿਹੜਾ।
ਲਓ ਜੀ, ਹੁਣ ਅਸੀਂ ਸਾਰਿਆਂ ਨੇ ਲਾਤੇ ਗੰਢੇ। ਕਿੰਨੇ? 11, 11 ਲਾਈਨਾਂ ਕੱਢਤੀਆਂ ਤੇ ਹੁਣ ਚੱਲੇ ਘਰ ਨੂੰ।
ਹੁਣ ਅਸੀਂ ਇਹਨਾਂ ਨੂੰ 3-4 ਦਿਨਾਂ ਬਾਅਦ ਕੱਢਣ ਲੱਗੇ ਆਂ। ਹੁਣ ਅਸੀਂ ਟਰੇਆਂ 'ਚ ਇਹਨਾਂ 'ਚ ਬੂਰਾ ਪਾ ਕੇ ਤੇ ਲਾ ਦਾਂਗੇ।
ਆ ਪੋਲੇ ਹੋ ਗਏ ਲੈ। ਆ ਉੱਗੀ, ਆ ਵਿੱਚ ਉੱਗੀ ਗਿਆ। ਕੀ ਹੈ ਇਹ?
ਆ ਤੋਰੀਆਂ? ਆ ਤਾਂ ਮੂੰਗੀ ਲੱਗਦੀ ਹੈ, ਛੱਡਿਓ।
ਪਤਾ ਨਹੀਂ ਕਾਹਦਾ ਵੀ ਹੈ ਉਹ ਕੱਦੂ।
ਆ ਕੱਦੂ ਹੈ।
ਹਾਂ, ਅੱਛਾ, ਹਾਂਜੀ ਹਾਂਜੀ, ਉਹ ਤੋਂ
ਤੋਰੀ ਆ ਤੇਰੀ ਮੰਮੀ ਨੇ ਵਿਖਾਈ ਆ ਉੱਗੀ ਗਿਆ ਵਿੱਚ ਵੀ ਇੱਕ।
ਹਾਂ ਹਨਾ।
ਭਿਉਂ ਕੇ ਨਾ ਐਵੇਂ ਰੱਖ ਦਵੇ।
ਬਾਬਾ ਕੱਦੂ ਨਹੀਂ ਲੱਗਿਆ ਵਿੱਚ।
ਸਹੀ ਗੱਲ ਹੈ। ਪਹਿਲਾਂ ਚਾਹ ਪੀ ਲੈਣੇ। ਦੋ। ਹੁਣ ਇਹਦੇ ਵਿੱਚ ਬੂਰਾ ਬੀਜਤਾ ਹੈ, ਇਹ ਵਿੱਚ ਕੱਲਾ ਕੱਲਾ ਬੀ ਕਰਕੇ ਲਾਉਣਾ। ਜੇ ਬੂਟਾ ਉਵੇਂ ਬੀ ਸਿੱਧਾ ਲਾ ਦਈਏ ਫਿਰ ਉਹ ਨਹੀਂ ਨਿਕਲਦਾ, ਜੇ ਐਂ ਕਰਕੇ ਲਾਈਏ। ਹਾਂਜੀ, ਰੱਖ ਇਹਦਾ ਜਿਹੜੀ ਚੁੰਝ ਜੀ ਉਹ ਥੱਲੇ ਬੀਜਣੀ ਹੈ।
ਇੱਧਰ ਇੱਧਰ।
ਬੀਜ ਕੇ ਇਹ ਜਿਹੜੀ ਚੁੰਝ ਜੀ ਉਹ ਥੱਲੇ ਲਾ ਕੇ ਫਿਰ ਇਹਨੂੰ ਐਂ ਲਾ ਦੇਣਾ ਵਿਚਾਲੇ, ਫਿਰ ਇਹਨੂੰ ਐਂ ਕਰਕੇ। ਮੈਂ ਵੀਰੇ ਦਾ ਬਹੁਤ ਸਾਰੇ ਗਿਫਟ ਲੈ ਕੇ ਆਏ।
ਇਸ ਖੁਸ਼ੀ ਚ ਤੈਨੂੰ ਬੂੰਦੀ ਖਵਾਈ ਜਾਵੇ।
ਟਰੈਕਟਰ ਵਾਲੇ।
ਲਿਖਾਏ ਸੀਗੇ।
ਲੈ ਆ ਫਿਰ ਲਿਖ ਕੇ ਲਿਆਉਂਦਾ ਤੁਹਾਡਾ ਪੁੱਤਰ।
ਥੋੜੇ ਫਿਰ ਅਸੀਂ ਖਾਂਦੇ ਨਹੀਂ, ਕੱਚੇ ਕੱਚੇ ਹੋਣ।
ਕਹਿੰਦਾ ਸੀ ਨਾ।
ਮੈਂ ਕਿਹਾ ਸੀ ਨਾ, ਵਧੀਆ ਹੋਵੇ ਮਟਰ, ਮੈਂ ਪੁੱਠੇ ਦੇ ਜਾਣੇ ਇਹਦੇ।
ਪੰਜ ਕੱਟੇ ਤੇ ਸਬਜ਼ੀ ਬਣੀ।
ਆ ਕਦੋਂ
ਆ ਕੱਦੂ, ਆ ਕਰੇਲਾ, ਮਟਰ
ਧਨੀਆ ਹੈਗਾ ਆਪਣੇ ਘਰੇ? ਧਨੀਆ ਧਨੀਆ ਜਾ ਕੇ ਉੱਧਰ।
ਜੀ।
ਆ ਹੈਗਾ, ਇਹ ਆ ਬੂਰਾ ਹੈ, ਇਹਨੂੰ ਗਿੱਲਾ ਕਰਕੇ ਉਹ ਜਿਹਾ ਬਣ ਜਾਂਦਾ ਜਿਵੇਂ ਬੀ ਲਾਇਆ ਸੀ।
ਨਾਰੀਅਲ ਕਾ ਬੁਰਾ।
ਹਾਂ, ਨਾਰੀਅਲ ਦਾ ਬੂਰਾ।
ਤੇ
ਕਿੰਨੀਆਂ ਸਬਜ਼ੀਆਂ ਨੇ ਇੰਨੇ।
ਆ ਹੈਗੇ ਮਟਰ।
ਇਹ ਮਟਰ ਦੀ ਵਾਲ ਹੀ ਨਹੀਂ ਹੁੰਦੀ ਹੈ।
ਹਾਂ, ਵਾਲੀ ਬਣਦੀ ਹੈ ਜੀ।
ਬਸ ਤੈਨੇ ਠੀਕ ਹੈ।
ਆ ਸਾਡੇ ਗੁਆਂਢੀ ਨਵਾਂ ਟਰੈਕਟਰ ਲਿਆਏ ਹੈ, ਬਹੁਤ ਸੋਹਣਾ ਹੈ। 3630 ਨਿਊ ਹਾਲੈਂਡ, ਬੜਾ ਘੈਂਟ ਹੈ।
ਗੋਰਾ ਗੋਰਾ ਹੈ।
ਨੀਲੂ ਨੀਲੂ ਆ ਜਾਂਦਾ ਉਹ ਤਾਂ।
ਹੈਂ?
ਲਾਉਣਾ।
ਚਾਹ।
ਬੰਟੀ ਵੀਰਾ ਨਵਾਂ ਟਰੈਕਟਰ ਲੈ ਕੇ ਆਇਆ।
ਸਾਨੂੰ ਚੜਿਆ ਚਾਹ ਤੇ ਅਸੀਂ ਵੇਖਣ ਆਏ ਫਿਰ ਆ।
ਹਾਂ, ਵੀਰੇ ਨੂੰ ਬਹੁਤ ਚਾਅ ਹੈ। ਕਿੰਨਾ ਕੁ ਚਾਅ ਹੈ ਵੀਰੇ?
ਸਾਡੇ ਨਾ ਘਰੇ ਕੋਈ ਆਇਆ ਖੜਾ, ਮੈਂ ਫਿਰ ਇੱਕ ਦੀ ਵੀਡੀਓ ਬਣਾ ਕੇ ਲਈ, ਮੈਂ ਚੱਲ ਚਲੀ।
ਹਾਂਜੀ।
ਇੱਕ ਬੰਟੀ ਕੋਲੇ ਆ ਹੈ।
ਬੰਟੀ।
ਬੰਟੀ ਕੋਲੇ, ਬੰਟੀ ਕੋਲੇ।